ਵੀਰੇ, ਤੈਨੂੰ ਪਤਾ ਅੱਜ ਰੱਖੜੀ ਦਾ ਦਿਨ ਹੈ ਤੇ ਸਾਰੀਆਂ ਭੈਣਾਂ ਕੋਲ ਉਹਦੇ ਭਰਾ ਨਾ ਰੱਖੜੀ ਬਣਾਉਂਦੇ ਨੇ ਤੇ ਭੈਣਾਂ ਚਾਈ ਚਾਈ ਆਪਣੇ ਵੀਰੇ ਦੇ ਰੱਖੜੀ ਬੰਨ੍ਹਦੀਆਂ ਨੇ, ਤੇ ਇੱਕ ਮੈਂ ਅਭਾਗਣ ਜਿਹਦਾ ਵੀਰ ਇਸ ਦੁਨੀਆ ਤੇ ਨਹੀਂ ਰਿਹਾ, ਅੱਜ ਦਿਲ ਨਾ ਬਹੁਤ ਉਦਾਸ ਹੈ ਕਿਉਂਕਿ ਵੀਰੇ ਅੱਜ ਰੱਖੜੀ ਹੈ, ਮੇਰੇ ਕੋਲ ਰੱਖੜੀ ਬਣਾਉਣ ਵਾਲਾ ਕੋਈ ਨਹੀਂ। ਪਰ ਫਿਰ ਵੀ ਪਰ ਫਿਰ ਵੀ ਮੈਂ ਇੱਕ ਆਸ ਨਾਲ ਨਾ ਤੇਰੇ ਘਰ ਤੇ ਰੱਖੜੀ ਲੈ ਕੇ ਆਈ ਹਾਂ। ਜਦੋਂ ਮੈਂ ਇੱਥੇ ਆਉਂਦੀ ਹਾਂ ਮੈਨੂੰ ਐ ਲੱਗਦਾ ਜਿਵੇਂ ਤੂੰ ਮੇਰੇ ਅੰਗ ਸੰਗ ਹੋਵੇਂ, ਮੇਰੇ ਨੇੜੇ ਤੇੜੇ ਹੋਵੇਂ। ਮੈਨੂੰ ਐ ਲੱਗਦਾ ਕਿ ਤੂੰ ਉੱਥੋਂ ਵੀ ਮੈਨੂੰ ਆਵਾਜ਼ ਮਾਰੇਂਗਾ, ਉੱਥੇ ਵੀ ਮੈਨੂੰ ਆਵਾਜ਼ ਮਾਰੇਂਗਾ, ਕਹੇਂਗਾ ਕਿ ਭੈਣੇ ਲੈ ਬੰਨ ਮੇਰੇ ਰੱਖੜੀ। ਜਦੋਂ ਮੈਂ ਪਹਿਲਾਂ ਰੱਖੜੀ ਲੈ ਕੇ ਆਉਂਦੀ ਹੁੰਦੀ ਸੀ ਨਾ, ਮੈਨੂੰ ਬੱਸ ਸਟੈਂਡ ਤੋਂ ਤੂੰ ਹੀ ਲੈਣ ਜਾਂਦਾ ਸੀ, ਕਹਿੰਦਾ ਸੀ ਮੇਰੀ ਭੈਣ ਰੱਖੜੀ ਲੈ ਕੇ ਆ ਗਈ। ਤੇ ਬੀਬੀ ਪਾਪੇ ਨੂੰ ਬੀਬੀ ਪਾਪੇ ਨੂੰ ਇੰਨਾ ਚਾਅ ਹੁੰਦਾ ਸੀ ਕਿ ਸਾਡੀ ਧੀ ਨੇ ਆਉਣਾ। ਪਰ ਅੱਜ ਅੱਜ ਮੇਰਾ ਚਾਅ ਕਰਨ ਵਾਲਾ, ਰੱਖੜੀ ਬਣਾਉਣ ਵਾਲਾ ਨਾ ਮਾਂ ਪਿਓ ਆ ਤੇ ਨਾ ਮੇਰਾ ਵੀਰਾ। ਬਹੁਤ ਯਾਦ ਆ ਰਹੀ ਹੈ ਕਿਉਂਕਿ ਅੱਜ ਅੱਜ ਰੱਖੜੀ ਹੈ। ਸਾਰੇ ਵੀਰੇ ਆਪਣੀਆਂ ਭੈਣਾਂ ਨੂੰ ਉਡੀਕਦੇ ਨੇ, ਪਰ ਮੈਨੂੰ ਮੈਨੂੰ ਉਡੀਕਣ ਵਾਲਾ ਕੋਈ ਵੀ ਨਹੀਂ। ਪਤਾ ਨਹੀਂ ਆਪਣੇ ਕਦੋਂ ਮੇਲ ਹੋਣਗੇ। ਤੇਰੇ ਨਾਲ ਬਿਤਾਇਆ ਇੱਕ ਇੱਕ ਪਲ ਮੈਨੂੰ ਯਾਦ ਆਉਂਦਾ। ਨਾ ਦਿਨੇ ਚੈਨ ਹੈ, ਨਾ ਰਾਤ ਨੂੰ ਨੀਂਦ। ਹਰ ਵੇਲੇ ਨਾ ਤੇਰੇ ਖਿਆਲਾਂ 'ਚ ਗੁਆਚੀ ਰਹਿੰਦੀ ਹੈ। ਪਤਾ ਨਹੀਂ ਮੇਰਾ ਵੀਰਾ, ਰੱਬਾ ਤੂੰ ਮੇਰੇ ਵੀਰੇ ਨੂੰ ਕਿਉਂ ਲੈ ਗਿਆ? ਇੱਕੋ ਇੱਕ ਤਾਂ ਮੇਰਾ ਭਾਈ ਸੀ, ਤੂੰ ਉਹਨੂੰ ਵੀ ਨਹੀਂ ਜਰਿਆ, ਤੂੰ ਉਹਨੂੰ ਵੀ ਲੈ ਗਿਆ।
ਵੀਰੇ, ਤੇਰੇ ਨਾਂ ਦੀ ਨਾ ਆਹ ਮੈਂ ਰੱਖੜੀ ਫੋਟੋ ਦੇ ਮੂਹਰੇ ਰੱਖ ਕੇ ਜਾਨੀ ਹੈ ਕਿ ਸ਼ਾਇਦ ਤੈਨੂੰ ਅਹਿਸਾਸ ਹੋਵੇ ਕਿ ਮੇਰੀ ਭੈਣ ਮੇਰੇ ਰੱਖੜੀ ਵਾਲੇ ਦਿਨ ਰੱਖੜੀ ਬੰਨਣ ਆਈ ਹੈ। ਪਰ ਨਹੀਂ, ਉਹ ਕਹਿੰਦੇ ਨਹੀਂ ਹੁੰਦੇ, ਜਿਹੜੇ ਇੱਕ ਵਾਰ ਨਾ ਉਸ ਵਾਹਿਗੁਰੂ ਕੋਲ ਚਲੇ ਜਾਂਦੇ ਨੇ, ਉਹ ਕਿੱਥੋਂ ਵਾਪਸ ਆਉਂਦੇ ਨੇ? ਇਹ ਜ਼ਿੰਦਗੀ ਨਾ ਵੀਰੇ ਇੱਕ ਵਾਰ ਹੀ ਮਿਲਦੀ ਹੈ। ਉਹ ਕਹਿੰਦੇ ਹੁੰਦੇ ਚੁਰਾਸੀ ਲੱਖ ਜੂਨਾਂ ਭੋਗ ਕੇ ਇਨਸਾਨੀ ਜਾਮਾ ਮਿਲਦਾ, ਪਰ ਤੂੰ ਤੂੰ ਤਾਂ ਉਹ ਵੀ ਨਾ ਪੂਰਾ ਭੋਗ ਕੇ ਗਿਆ। ਜਦੋਂ ਤੂੰ ਚੱਲਾ ਸੀ, ਤੈਨੂੰ ਜਮਾਂ ਹੀ ਆਪਣੀ ਭੈਣ ਦਾ ਖਿਆਲ ਨਹੀਂ ਆਇਆ ਕਿ ਮੇਰੀ ਭੈਣ ਕਿਹਦੇ ਰੱਖੜੀ ਬੰਨੂਗੀ। ਵੀਰੇ, ਅੱਜ ਵੀ ਤੇਰੀ ਫੋਟੋ ਦੇ ਮੂਹਰੇ ਨਾ ਮੈਂ ਰੱਖੜੀ ਰੱਖ ਕੇ ਚੱਲੀ ਆ, ਸ਼ਾਇਦ ਤੈਨੂੰ ਮੇਰਾ ਖਿਆਲ ਆਵੇ। ਇੱਕ ਵਾਰ ਮੇਰੇ ਸੁਪਨੇ ਚ ਆ ਕੇ ਮੇਰੇ ਤੋਂ ਰੱਖੜੀ ਬੰਨ੍ਹਾ ਜਾ। ਮੈਂ ਤੇਰੇ ਤੋਂ ਕੁਛ ਨਹੀਂ ਮੰਗਦੀ, ਇੱਕ ਵਾਰ ਮੇਰੇ ਰ- ਸੁਪਨੇ ਚ ਆ ਜਾ, ਬਸ ਮੇਰੇ ਸੁਪਨੇ ਚ ਆ ਜਾ।